ਸਕਦੇ ਆ, ਜਿਹੜੀਆਂ ਪੱਟੀਆਂ ਮੁੰਡੇ ਆਪਣੇ ਬੰਨ੍ਹਦੇ ਆ ਤੇ ਵੀਰੋ, ਪੰਜ ਰੇਡਾਂ ਲਈ ਬੈਨ ਕੀਤਾ ਜਾਊਗਾ।
ਰੁਪਿੰਦਰ ਜਲਾਲ ਨੇ ਅੱਜ ਕੀਤੇ ਨਵੇਂ ਐਲਾਨ।
ਵੀ ਨੋਟ ਕਰ ਲੈਣ ਤੇ ਟੀਮਾਂ ਦੇ ਜਿਹੜੇ ਕੋਚ ਆ ਉਹ ਵੀ ਨੋਟ ਕਰ ਲੈਣ। ਭਾਜੀ, ਇੱਕ ਵਾਰੀ ਨੋਟ ਕਰ ਲਓ, ਫਿਰ ਜੇ ਕੋਈ ਗਲਤੀ ਹੁੰਦੀ ਆ ਬਾਅਦ ਦੇ ਵਿੱਚ ਕੋਈ ਸੱਜਣ ਇਹ ਨਾ ਕਵੇ ਵੀ ਯਾਰ ਸਾਨੂੰ ਦੱਸਿਆ ਨਹੀਂਗਾ। ਹਰ ਟੂਰਨਾਮੈਂਟ ਦੇ ਵਿੱਚ 18 ਸਪਰੇਆਂ ਲਿਆ ਕੇ ਰੱਖਣੀਆਂ ਜ਼ਰੂਰੀ ਹੋਣਗੀਆਂ। ਜਿਹੜੀ ਵੀ ਕਲੱਬ ਦਾ ਉਹ ਟੂਰਨਾਮੈਂਟ ਹੋਵੇਗਾ, ਉਹਦੀ ਇਹ ਜ਼ਿੰਮੇਵਾਰੀ ਹੋਵੇਗੀ। ਔਰ ਜਿਹੜਾ ਸਾਰਾ ਮੇਰੇ ਵੀਰੋ ਡਾਟਾ ਸਪਰੇਅ ਦੀ ਡਿਊਟੀ, 2 ਪੁਆਇੰਟਾਂ ਦਾ ਜਿਹੜਾ ਰੀਪਲੇ ਹੈ ਉਹ ਇੱਕ ਮੈਚ ਦੇ ਵਿੱਚ ਦਿੱਤਾ ਜਾਊਗਾ। ਕਹਿਣ ਤੋਂ ਭਾਵ ਰਿਵਿਊ ਆ ਜਿਹੜਾ ਉਹ ਇੱਕ ਪਹਿਲੇ ਹਾਫ ਦੇ ਵਿੱਚ, ਇੱਕ ਦੂਜੇ ਹਾਫ ਦੇ ਵਿੱਚ। ਇਹਦਾ ਜਿਹੜਾ ਫੈਸਲਾ ਹੈ ਉਹ ਸਾਡੇ ਵੀਰ ਕਾਕਾ ਸ਼ੇਖ ਦੌਲਤ ਜੀ ਤੇ ਸੁੱਖਾ ਸਰਫਕੋਟ ਜੀ, ਜਿਹੜੇ ਟੈਕਨੀਕਲ ਅੰਪਾਇਰ ਨੇ, ਉਹਨਾਂ ਵੱਲੋਂ ਕੀਤਾ ਜਾਣਾ ਹੈ। ਸਿਰਫ ਚਿੱਟੀ ਪੱਟੀ ਕਾਂਟੀ ਵਾਸਤੇ ਹੀ ਬੰਨ੍ਹ ਸਕਦੇ ਆ, ਜਿਹੜੀਆਂ ਪੱਟੀਆਂ ਮੁੰਡੇ ਆਪਣੇ ਬੰਨ੍ਹਦੇ ਆ, ਔਰ ਚਿੱਟੀ ਪੱਟੀ ਹੀ ਬੰਨ੍ਹ ਸਕਦੇ ਆ। ਜਿਹੜੀ ਉਹ ਦੂਸਰੀ ਬਰਾਊਨ ਜਿਹੀ ਆਉਂਦੀ ਹੈ, ਉਹ ਪੱਟੀ ਆਪਣੇ ਮੇਰੇ ਵੀਰੋ ਨਹੀਂ ਤੁਸੀਂ ਸਰੀਰ ਤੇ, ਸਪੈਸ਼ਲੀ ਹੱਥਾਂ ਤੇ ਨਹੀਂ ਬੰਨ੍ਹ ਸਕਦੇ। ਹੋਰ ਕਿਸੇ ਸਰੀਰ ਦੇ ਅੰਗ ਤੇ ਤੁਸੀਂ ਬੰਨ੍ਹ ਸਕਦੇ ਹੋ, ਉਹ ਤੁਹਾਡੀ ਵਿਸ਼ ਹੈ। ਔਰ ਉਸ ਤੋਂ ਬਾਅਦ ਚੌਥੀ ਜਿਹੜੀ ਗੱਲ ਆ, ਕੋਈ ਵੀ ਖਿਡਾਰੀ ਚਿਕਨਾਈ ਵਾਲੀ ਚੀਜ਼ ਲਾ ਕੇ ਨਹੀਂ ਆਊਗਾ। ਜੇਕਰ ਟੈਕਨੀਕਲ ਰੈਫਰੀ ਸਾਡੇ ਚੈੱਕ ਕਰਦੇ ਆ ਤੇ ਉਹ ਬੰਦਾ ਫੜਿਆ ਜਾਂਦਾ ਵੀ ਉਹਦੇ ਚਿਕਨਾਈ ਲੱਗੀ ਹੈ, ਉਹਨੂੰ ਮੇਰੇ ਵੀਰੋ ਪੰਜ ਰੇਡਾਂ ਲਈ ਬੈਨ ਕੀਤਾ ਜਾਊਗਾ। ਜੇ ਉਸ ਤੋਂ ਬਾਅਦ ਵੀ ਮੇਰੇ ਵੀਰੋ ਉਹ ਲਾ ਕੇ ਖੇਡਦਾ ਕੋਈ ਵੀ ਖਿਡਾਰੀ ਜਾਂ ਲਾ ਕੇ ਖੇਡਦਾ, ਤੇ ਫਿਰ ਉਹਨੂੰ ਪੂਰੇ ਮੈਚ ਦੇ ਲਈ ਬੈਨ ਕੀਤਾ ਜਾਊਗਾ ਔਰ ਉਹਨੂੰ ਇੱਕ ਵਾਰੀ ਸਾਫ਼ ਕਰਕੇ ਤੌਲੀਏ ਦੇ ਨਾਲ ਪਹਿਲਾਂ ਪੰਜ ਰੇਡਾਂ ਤੋਂ ਬਾਅਦ ਇੱਕ ਵਾਰੀ ਚਾਂਸ ਜਿਹੜਾ ਉਹ ਦਿੱਤਾ ਜਾਊਗਾ, ਤੇ ਬਾਅਦ ਦੇ ਵਿੱਚ ਵੀ ਜੇ ਪਾਣੀ ਲਾਊਗਾ ਜਾਂ ਵੈਸਲੀਨ ਵਗੈਰਾ, ਤੇ ਫਿਰ ਤੇ ਉਹਨੂੰ ਸਾਰੇ ਮੈਚ ਦੇ ਲਈ ਹੀ ਬਾਹਰ ਆ ਜਿਹੜਾ ਉਹ ਕੀਤਾ ਜਾਣਾ ਹੈ। ਰੇਡਰ ਬਾਉਂਡਰੀ ਤੋਂ ਬਾਹਰ ਰਹਿਣਗੇ ਔਰ ਟੀਮ ਦੇ ਕੋਚ ਮੈਚ ਦੌਰਾਨ ਦਖਲ ਨਹੀਂ ਦੇ ਸਕਦੇ ਗਰਾਊਂਡ ਦੇ ਵਿੱਚ। ਜਿਵੇਂ ਰੇਡ ਇੱਧਰ ਜਾਫੀਆਂ ਦੀ ਪੈਂਦੀ ਹੈ ਤੇ ਜਿਹੜਾ ਕੋਚ ਆ ਉਹ ਨਾਲ ਦੀ ਨਾਲ ਕੋਚਿੰਗ ਨਹੀਂ ਦੇ ਸਕਦਾ, ਇਹ ਨੋਟ ਕਰਿਓ। ਜਦੋਂ ਰੇਡ ਪੈ ਕੇ ਹਟ ਗਈ, ਰੇਡਰ ਦੂਜੇ ਬੰਨੇ ਚਲਿਆ ਗਿਆ, ਤੇ ਫਿਰ ਇਹ ਜਿਹੜਾ ਮੇਰੇ ਵੀਰੋ ਆਪਣਾ ਫੈਸਲਾ ਲੈ ਸਕਦੇ ਆ। ਔਰ ਉਸ ਤੋਂ ਬਾਅਦ kabaddi ਮੈਚਾਂ ਦੌਰਾਨ ਜੇਕਰ ਕੋਈ ਖਿਡਾਰੀ ਰੈਫਰੀ ਜਾਂ ਟੈਕਨੀਕਲ ਕਮੇਟੀ ਜਾਂ ਪ੍ਰਮੋਟਰ ਨੂੰ ਗਲਤ ਬੋਲਦਾ ਤੇ ਉਸ ਉੱਪਰ ਫੈਡਰੇਸ਼ਨ ਕਾਰਵਾਈ ਕਰ ਸਕਦੀ ਹੈ। ਸੱਤਵੀਂ ਗੱਲ, ਜਿਹੜੇ ਮਾਨ ਸਨਮਾਨ ਨੇ ਉਹ ਚੱਲਦੇ ਮੈਚਾਂ ਦੌਰਾਨ ਨਹੀਂ ਕੀਤੇ ਜਾਣਗੇ। ਤੇ ਅੱਠਵੀਂ ਗੱਲ ਜਿਹੜੀ ਅੱਜ ਅਸੀਂ ਲਾਗੂ ਨਹੀਂ ਕਰ ਸਕੇ, ਮਾਫੀ ਚਾਹੁੰਦੇ ਆ ਕਿਉਂਕਿ ਪਹਿਲਾ ਮੈਚ ਸੀਗਾ, ਠੀਕ 1 ਵਜੇ ਜਿਹੜੀ ਉਹ ਰੇਡ ਹੈ ਉਹ kabaddi ਦੀ ਗਰਾਊਂਡ ਦੇ ਵਿੱਚ ਪਊਗੀ। ਤੇ ਨੌਵੀਂ ਜਿਹੜੀ ਗੱਲ ਹੈ ਉਹ ਕਮੈਂਟੇਟਰਾਂ ਦੇ ਲਈ ਹੈ ਸਮਰਾ ਸਾਹਿਬ, ਵੀ ਜਿਹੜੇ ਪ੍ਰਮੋਟਰਾਂ ਦੇ ਨਾਂ ਆ ਉਹ ਆਪਾਂ ਮੈਚ ਚੱਲਣ ਤੋਂ ਪਹਿਲਾਂ ਲੈਣੇ ਆ। ਜਦੋਂ kabaddi ਚੱਲੂਗੀ ਤੇ ਉਦੋਂ ਸਿਰਫ kabaddi ਦੀ ਗੱਲ ਹੋਵੇ ਜਾਂ ਕੋਈ ਜਿਹੜਾ ਮਾਨ ਸਨਮਾਨ ਬੰਦਾ ਕਰਦਾ ਹੈ ਉਹਨਾਂ ਦਾ ਨਾਂ ਆਪਾਂ ਲੈ ਸਕਦੇ ਆ, ਕਿਉਂਕਿ ਕਈ ਵਾਰੀ ਰੇਡਾਂ ਪੈ ਜਾਂਦੀਆਂ ਤੇ ਫਿਰ ਆਪਾਂ ਨਾਂ ਬੋਲਦੇ ਆ, ਸੋ ਵੀ ਥੋੜ੍ਹਾ ਗਲਤ ਹੋ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਆਓ ਜੁੜੀਏ ਖੇਡ kabaddi ਦੇ ਨਾਲ।